ਸਾਡੇ ਦੇਸ਼ ਦੇ ਵਿੱਚ ਬੰਦ ਦੀਆਂ ਕਾਲਾਂ ਕਿਉਂ ਦਿੱਤੀਆਂ ਜਾਂਦੀਆਂ ਨੇ? ਜਦੋਂ ਕੋਈ ਵੱਡਾ ਕੰਮ ਹੋਵੇ, ਵੱਡੀ ਵਾਰਦਾਤ ਹੋਵੇ, ਵੱਡੀ
ਤੇ ਬੜੀ ਸਧਾਰਨ ਜਿਹੀ ਗੱਲ ਆ ਕਿ ਅਸੀਂ ਸਰਕਾਰਾਂ ਕਿਉਂ ਚੁਣਦੇ ਆ? ਅਸੀਂ ਕਰਨ ਵਾਲੇ ਨੇ, ਜਿਹੜੇ ਕਲਪਰੇਟ ਨੇ, ਉਹ ਕਿਸੇ ਦੂਸਰੇ ਪਲੈਨਟ ਤੋਂ ਨਹੀਂ ਆਏ ਹੋਏ, ਸਾਡੇ ਵਿੱਚੋਂ ਹੀ ਨੇ।
ਦੁਖਦਾਇਕ ਘਟਨਾ ਹੈ, ਫਿਰ ਵੀ ਆਪਣਾ ਸਮਾਜ, ਆਪਣਾ ਕਾਨੂੰਨ, ਆਪਣਾ ਪ੍ਰਸ਼ਾਸਨ, ਆਪਣੀਆਂ ਸਰਕਾਰਾਂ, ਉਹਨਾਂ ਨੇ ਬੱਤੀ ਸਾਲ ਤੱਕ ਕੁਝ ਨਹੀਂ ਕੀਤਾ।
ਕਾਨੂੰਨੀ ਤੌਰ ਤੇ ਥੋੜ੍ਹੇ ਮਜ਼ਬੂਤ ਹੁੰਦੇ ਆ, ਮੈਨੂੰ ਲੱਗਦਾ ਕਿ ਉਹ ਇਹ ਕੰਮ ਨੂੰ ਮੂਹਰੇ ਆ ਜਾਂਦੇ ਹਨ ਤੇ ਉਹਨਾਂ ਦੇ ਫਿਰ ਸਿਫਾਰਸ਼ਾਂ ਹੋ ਜਾਂਦੀਆਂ ਮੇਰੇ ਹਿਸਾਬ।
ਬਰੂਟਲੀ ਸਾਰਾ ਕੁਝ ਹੋਇਆ। ਮੇਰੀ ਸਾਢੇ ਬਾਰਾਂ ਸਾਲ ਦੀ ਬੱਚੀ ਮੈਨੂੰ ਦੱਸ ਰਹੀ ਆ, ਮੈਂ ਉਹਦੇ ਨਾਲ ਗੱਲ ਕਰ ਰਹੀ ਆ। ਮੈਂ ਮਾੜਾ ਜੇ ਮਾੜਾ ਕੀਤਾ, ਉਹਦੇ ਨਤੀਜੇ ਜਿਹੜੇ ਆ, ਉਹਨੂੰ ਉਸ ਤਰ੍ਹਾਂ ਦੀ ਸਜ਼ਾ ਮਿਲੇਗੀ ਤਾਂ ਬਾਕੀਆਂ ਨੂੰ ਵੀ ਕੰਨ ਹੋ ਜਾਣਗੇ।
ਇਨਸਾਫ ਮਿਲਣਾ ਬਹੁਤ ਜ਼ਰੂਰੀ ਹੈ, ਉਹਨਾਂ ਦੇ ਵਾਸਤੇ ਇੱਕ ਸੇਫ ਮਾਹੌਲ ਹੋਣਾ ਬਹੁਤ ਜ਼ਰੂਰੀ ਹੈ। ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਅਹ ਜਿਵੇਂ ਕਿ ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ। ਸਾਡੇ ਦੇਸ਼ ਦੇ ਵਿੱਚ ਬੰਦ ਦੀਆਂ ਕਾਲਾਂ ਕਿਉਂ ਦਿੱਤੀਆਂ ਜਾਂਦੀਆਂ ਨੇ? ਜਦੋਂ ਕੋਈ ਵੱਡਾ ਕੰਮ ਹੋਵੇ, ਵੱਡੀ ਵਾਰਦਾਤ ਹੋਵੇ, ਵੱਡੀ ਘਟਨਾ ਹੋ ਗਈ ਹੋਵੇ ਤੇ ਲੋਕਾਂ 'ਚ ਰੋਸ਼ ਹੋਵੇ। ਔਰ ਅੱਜ ਦਾ ਜਿਹੜਾ ਰੋਸ਼ ਹੈਗਾ ਲੋਕਾਂ ਦਾ ਪੂਰੇ ਹਿੰਦੁਸਤਾਨ ਦੇ ਵਿੱਚ, ਉਹ ਹੈਗਾ ਕਲਕੱਤਾ ਦੇ ਵਿੱਚ ਹੋਈ ਘਿਨਾਉਣੀ ਹਰਕਤ ਇੱਕ ਡਾਕਟਰ ਦੇ ਨਾਲ। ਡਾਕਟਰ ਨੂੰ ਕਿਹਾ ਜਾਂਦਾ ਰੱਬ ਦਾ ਰੂਪ। ਅਸੀਂ ਉਹਨੂੰ ਰੱਬ ਵੀ ਮੰਨਦੇ ਹਾਂ ਤੇ ਰੱਬ ਦੇ ਅਸੀਂ ਕਤਲ ਕਰਦੇ ਹਾਂ। ਸੋ ਅੱਜ ਸਾਡੇ ਨਾਲ ਲੋਕ ਆਪਣਾ ਆਪਣਾ ਵਿਚਾਰ ਪੇਸ਼ ਕਰ ਰਹੇ ਨੇ। ਮੈਡਮ ਜਸ ਜੀ ਹੈਗੇ ਨੇ, ਭਾਵਨਾ ਮੈਡਮ ਹੈਗੇ ਨੇ ਔਰ ਰਿੰਪੀ ਮੈਡਮ। ਇਹਨਾਂ ਦਾ ਸਭ ਤੋਂ ਪਹਿਲਾਂ ਸਵਾਗਤ ਹੈ ਜੀ ਸਾਡੇ ਪ੍ਰੋਗਰਾਮ। ਅਹ ਜਸ ਜੀ, ਸਭ ਤੋਂ ਪਹਿਲਾਂ ਤੁਹਾਡੇ ਨਾਲ ਹੀ ਗੱਲ ਕਰਦੇ ਹਾਂ। ਸਾਨੂੰ ਅੱਜ ਕਿਉਂ ਜ਼ਰੂਰਤ ਪਈ ਭਾਰਤ ਬੰਦ ਕਰਨ ਦੀ?
ਤੁਸੀਂ ਭੂਮਿਕਾ ਬੰਨ੍ਹਦੇ ਹੀ ਕਿਹਾ ਵੀ ਰੋਸ ਵਜੋਂ ਇਸ ਤਰ੍ਹਾਂ ਦੇ ਕੰਮ ਜਿਹੜੇ ਅਸੀਂ ਕਰਦੇ ਆ। ਇਹ ਘਿਨਾਉਣੀ ਦੇ ਨਾਲ ਨਾਲ ਨਾ ਬੜੀ ਡਰਾਉਣੀ ਘਟਨਾ ਹੋਈ ਆ। ਇਸ ਤਰ੍ਹਾਂ ਦੀਆਂ ਪਹਿਲਾਂ ਵੀ ਹੋਈਆਂ, ਹੁੰਦੀਆਂ ਵੀ ਰਹਿਣਗੀਆਂ ਸ਼ਾਇਦ, ਜੇ ਇਸ ਤੇ ਕੋਈ ਪੁਖਤਾ ਕਾਨੂੰਨ ਨਹੀਂ ਬਣਦੇ। ਇੱਕ ਬੜੀ ਸਧਾਰਨ ਜਿਹੀ ਗੱਲ ਆ ਕਿ ਅਸੀਂ ਸਰਕਾਰਾਂ ਕਿਉਂ ਚੁਣਦੇ ਆ, ਅਸੀਂ ਕਾਨੂੰਨ ਕਿਉਂ ਬਣਾਏ ਆ ਜਿਹੜੇ ਬਣਾਏ ਆ, ਹਨਾ?
ਕਿਉਂ ਮੈਂ
ਵੀ ਜੇ ਮੈਂ ਆਪਣੇ ਆਪਣੀ ਵੋਟ ਦਿੱਤੀ, ਆਪਣੀ ਪਾਵਰ ਕਿਸੇ ਦੇ ਹੱਥ 'ਚ ਦਿੱਤੀ ਆ ਬਈ ਤੁਸੀਂ ਇਹਦਾ ਇਸਤੇਮਾਲ ਕਰੋ, ਹਨਾ, ਤੇ ਉਹਨਾਂ ਨੂੰ ਚਾਹੀਦਾ ਵੀ ਉਹ ਇਸ ਤੇ ਪੁਖਤਾ ਕਾਨੂੰਨ ਬਣਾਉਣ, ਇਸ ਤੇ ਫਾਸਟ ਟਰੈਕ ਅਦਾਲਤਾਂ ਚਲਾਉਣ, ਤਾਂ ਕਿ ਜਿਹੜੇ ਰੋਸ ਕਰਨ ਦੇ ਮੌਕੇ ਹੀ ਨਾ ਮਿਲਣ, ਉਸ ਤੋਂ ਪਹਿਲਾਂ ਹੀ ਇਸ ਤੇ ਹੱਲ ਹੋ ਜਾਵੇ। ਪਰ ਸਾਡੀ ਮਾਨਸਿਕਤਾ ਨੂੰ ਵੀ ਬਦਲਣ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੀ ਨਾ ਹੋਣ, ਜਿਵੇਂ ਪਿੱਛੇ ਦੀ ਸਥਿਤੀ ਵੱਲ ਜਾਣਾ।
ਕਿ ਇਸ ਤਰ੍ਹਾਂ ਦਾ ਮਾਹੌਲ ਸਿਰਜਿਆ ਜਾਵੇ, ਸਾਡੀ ਮਾਨਸਿਕਤਾ ਹੀ ਇੰਨੀ ਸਟਰੋਂਗ ਹੋ ਜੇ ਕਿ ਇਸ ਤਰ੍ਹਾਂ ਦੇ ਜਿਹੜੇ ਖਿਆਲਾਤ ਨੇ ਉਹ ਜੇ ਆਉਣ ਤਾਂ ਇਨਸਾਨ ਉਦੋਂ ਹੀ ਡਰ ਜਾਵੇ ਵੀ ਇਸ ਨੂੰ ਜੇ ਮੈਂ ਕਰੂੰਗਾ ਤਾਂ ਉਹਦੇ ਨਤੀਜੇ ਜਿਹੜੇ ਇਸ ਤਰ੍ਹਾਂ ਦੇ ਹੋਣਗੇ।
ਜਸ ਜੀ, ਤੁਸੀਂ ਕਿਹਾ ਵੀ ਇਹ ਘਟਨਾਵਾਂ ਨਾ ਹੋਣ, ਘਟਨਾਵਾਂ ਸਾਡੇ ਦੇਸ਼ ਦੇ ਵਿੱਚ ਪਹਿਲਾਂ ਵੀ ਹੋਈਆਂ, ਬਹੁਤ ਵੱਡੇ ਵੱਡੇ ਕਾਂਡ ਹੋਏ ਔਰ ਬੜੇ ਡਰਾਉਣੇ ਕਾਂਡ ਹੋਏ।
ਜੀ, ਜੀ ਜੀ।
ਉਦੋਂ ਵੀ ਅਸੀਂ ਇਹੀ ਸੋਚਿਆ ਸੀਗਾ ਵੀ ਗਾਂਹ ਨੂੰ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ, ਪਰ ਤੁਹਾਨੂੰ ਲੱਗਦਾ ਕਿ ਘਟਨਾਵਾਂ ਰੁਕ ਰਹੀਆਂ ਨੇ?
ਜੀ।
ਔਰ ਜੇਕਰ ਇਹ ਹੋ ਰਹੀਆਂ ਨੇ ਤੇ ਇਹਨਾਂ ਦੇ ਪਿੱਛੇ ਕੀ ਕਿਸੇ ਦਾ ਕੋਈ ਹੱਥ ਹੁੰਦਾ?
ਦੇਖੋ ਜੀ, ਮੈਂ ਇੱਕ ਸਧਾਰਨ ਜਿਹੀ ਗੱਲ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਜਿਹੜੇ ਇਹ ਕਰਨ ਵਾਲੇ ਨੇ, ਜਿਹੜੇ ਕਲਪਰੇਟ ਨੇ, ਉਹ ਕਿਸੇ ਦੂਸਰੇ ਪਲੈਨਟ ਤੋਂ ਨਹੀਂ ਆਏ ਹੋਏ, ਸਾਡੇ ਵਿੱਚੋਂ ਹੀ ਨੇ। ਇਹਦਾ ਮਤਲਬ ਸਾਡਾ ਸਮਾਜ ਹੀ ਇੰਨਾ ਕੁ ਗੰਧਲਾ ਹੋ ਚੁੱਕਿਆ, ਸਾਡੀ ਸੋਚ ਹੀ ਇੰਨੀ ਕੁ ਗੰਧਲੀ ਹੋ ਚੁੱਕੀ ਆ ਕਿ ਜੇ ਇਸ ਤਰ੍ਹਾਂ ਕਰ ਦਾਂਗੇ ਤਾਂ ਕੀ ਫਰਕ ਪੈਂਦਾ, ਚਾਰ ਦਿਨ ਉਸ ਤੇ ਰੋਸ ਪ੍ਰੋਟੈਸਟ ਜੋ ਵੀ ਹੋਏਗਾ ਹੋਏਗਾ, ਪੰਜਵੇਂ ਦਿਨ ਫੇਰ ਸਥਿਤੀ ਜਿਹੜੀ ਨਾਰਮਲ ਹੋ ਜਾਏਗੀ। ਕਿਹੜਾ ਆਪਣੇ ਕੰਮ ਧੰਦੇ ਛੱਡ ਕੇ ਰੋਜ਼ ਧਰਨਿਆਂ ਤੇ ਬੈਠੇਗਾ? ਸੋਚਣ ਵਾਲੀ ਗੱਲ ਆ ਨਾ। ਇਸੇ ਲਈ ਹੀ ਅਸੀਂ ਸਰਕਾਰਾਂ ਚੁਣਦੇ ਹਾਂ ਕਿ ਉਹ ਇਸ ਤੇ ਬਿਹਤਰ ਡਿਸੀਜਨ ਲੈ ਸਕਣ, ਜੋ ਵੀ ਸਮਾਜ ਦੇ ਵਿੱਚ ਗੰਦਗੀ ਉਹਨੂੰ ਖਤਮ ਕਰਨ। ਸੋ ਇਹ ਲੋਕ ਕਿਤੋਂ ਹੋਰ ਨਹੀਂ ਆਏ ਹੋਏ, ਸਾਡੇ ਵਿੱਚ ਰਹਿਣ ਵਾਲੇ ਨੇ ਜਿਹੜੇ ਇਸ ਤਰ੍ਹਾਂ ਦੇ ਗੰਦੇ ਕੰਮ ਕਰਦੇ ਨੇ। ਸੋ ਸਾਡੀ ਮਾਨਸਿਕਤਾ ਦਾ ਕਿਤੇ ਨਾ ਕਿਤੇ ਸੁਧਰਨਾ ਬਹੁਤ ਜ਼ਰੂਰੀ ਹੈ।
ਹੁਣ ਜਿਵੇਂ ਇਸੇ ਕੇਸ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਇਹਨੂੰ ਸੁਸਾਈਡ ਦੇ ਵਿੱਚ ਵੀ ਬਦਲਣ ਦੀ ਕੋਸ਼ਿਸ਼ ਕੀਤੀ ਗਈ ਸੀ ਵੀ ਇਹ ਸੁਸਾਈਡ ਹੋਇਆ ਹੈਗਾ।
ਜੀ ਜੀ।
ਕੀ ਲੱਗਦਾ ਵੀ ਸੁਸਾਈਡ ਹੋਇਆ ਹੋਊਗਾ?
ਦੇਖੋ ਜੀ, ਸਬੂਤ ਮਿਟਾਉਣ ਲਈ ਪਹਿਲਾਂ ਤਾਂ ਇਸ ਨੂੰ ਇਸ ਤਰੀਕੇ ਨਾਲ ਹੀ ਪੇਸ਼ ਕਰਨਾ, ਫਿਰ ਆਪਣੀ ਸਟੈਂਡ ਤੋਂ ਉਹਨਾਂ ਦੀ ਪੁਲਿਸ ਮੁੱਕਰ ਰਹੀ ਹੈ ਕਿ ਨਹੀਂ ਇਹ ਸੁਸਾਈਡ ਨਹੀਂ ਹੈਗਾ। ਇਹ ਸਾਰੀਆਂ ਚੀਜ਼ਾਂ ਨਾ ਜਦੋਂ ਇਸ ਤੇ ਸਮਾਂ ਪੈ ਜਾਂਦਾ ਹੈ, ਜਿਵੇਂ ਇੱਕ ਦਿਨ, ਦੋ ਦਿਨ, ਪੰਜ ਦਿਨ, ਦਸ ਦਿਨ, ਤਾਂ ਸਬੂਤ ਮਿਟਾਉਣੇ ਉਸ ਤੇ ਲੱਗ ਜਾਂਦਾ ਸਾਰਾ ਸਿਸਟਮ ਆ ਜਿਹੜਾ। ਕਿਤੇ ਨਾ ਕਿਤੇ ਇਹਦੇ ਵਿੱਚ ਪੁਲਿਸ, ਕਿਤੇ ਨਾ ਕਿਤੇ ਇਹਦੇ ਵਿੱਚ ਪੋਲਿਟਿਕਸ ਬਹੁਤ ਧੁਰ ਤੱਕ ਵੜੀ ਹੁੰਦੀ ਹੈ। ਇਹਦੇ ਪਿੱਛੇ ਸਿਰਫ ਇਹੀ ਕਾਰਨ ਨਹੀਂ ਹੁੰਦਾ ਕਿ ਇਹ ਸਭ ਕਰਨਾ, ਇਹਦੇ ਪਿੱਛੇ ਬਹੁਤ ਵੱਡੇ ਸਕੈਮ, ਬਹੁਤ ਵੱਡੇ ਸਾਡੇ ਜਿਹੜੇ ਗਲਤ ਆਨਸਰ ਨੇ ਉਹ ਬੜੇ ਹੁੰਦੇ ਨੇ। ਜਦੋਂ ਇਹਨਾਂ ਤੇ ਤਫਤੀਸ਼ ਹੁੰਦੀ ਹੈ ਨਾ, ਫਿਰ ਬਹੁਤ ਕੁਝ ਖੁੱਲਦਾ ਆ। ਇਸ ਲਈ ਇਸ ਨੂੰ ਦਬਾਉਣ ਤੇ ਹੀ ਵੱਧ ਜ਼ੋਰ ਦਿੱਤਾ ਜਾਂਦਾ।
ਭਾਵਨਾ ਜੀ, ਕੋਸ਼ਿਸ਼ ਕੀਤੀ ਜਾਂਦੀ ਹੈ ਹਮੇਸ਼ਾ ਕਿ ਆਰੋਪੀ ਨੂੰ ਜਿਹੜਾ ਹੈਗਾ ਬਚਾਇਆ ਜਾਵੇ। ਅੱਜ ਵੀ ਇੱਕ ਪੇਪਰ ਦੇ ਵਿੱਚ ਬਹੁਤ ਵੱਡੀ ਖਬਰ ਲੱਗੀ ਹੈ ਕਿ ਇਹੋ ਜਿਹੇ ਮਾਮਲਿਆਂ ਦੇ ਵਿੱਚ ਜਿਹੜਾ ਹੈਗਾ ਕਈ ਕਈ ਸਾਲ ਜਿਹੜੇ ਹੈਗੇ ਨੇ ਉਹ ਲੱਗ ਜਾਂਦੇ ਨੇ।
ਜੀ, ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗੀ ਜਿਹੜੀ ਵੀ ਇਹ ਘਟਨਾ ਆਪਣੇ ਦੇਸ਼ ਦੇ ਵਿੱਚ ਵਾਪਰ ਰਹੀ ਹੈ, ਇਹ ਬਹੁਤ ਹੀ ਦਰਦਨਾਕ ਤੇ ਬਹੁਤ ਹੀ ਦੁਖਦਾਈ ਘਟਨਾ ਨੇ। ਜੇ ਆਪਾਂ ਗੱਲ ਕਰੀਏ ਅੱਜ ਦੀ, ਤਾਂ ਅੱਜ ਦੇ ਅਖਬਾਰ ਦੇ ਵਿੱਚ ਤੁਸੀਂ ਮੇਨ ਅਖਬਾਰ ਹਿੰਦੀ ਦੇ ਅਖਬਾਰਾਂ ਦੇ ਵਿੱਚ ਪੜ੍ਹੋਗੇ, ਅੱਜ ਦੇ ਨਿਊਜ਼ਪੇਪਰ ਦੀ ਪਹਿਲੀ ਹੈਡਲਾਈਨ ਸੀਗੀ ਕਿ ਅਜਮੇਰ ਦੇ ਵਿੱਚ ਕਰੀਬਨ ਉੱਨੀ ਸੌ ਬਾਨਵੇਂ ਦੇ ਵਿੱਚ, ਅੱਜ ਤੋਂ ਬੱਤੀ ਸਾਲ ਪਹਿਲਾਂ ਸੌ ਕੁੜੀਆਂ ਦੇ ਨਾਲ ਜਿਹੜਾ ਹੈਗਾ ਦੁਸ਼ਕਰਮ ਕੀਤਾ ਗਿਆ ਸੀ ਤੇ ਉਹਦੀ ਸਜ਼ਾ ਅੱਜ ਬੱਤੀ ਸਾਲਾਂ ਬਾਅਦ ਜਿਹੜਾ ਹੈਗਾ ਛੇ ਬੰਦਿਆਂ ਨੂੰ ਹੁਣ ਜਾ ਕੇ ਸਜ਼ਾ ਹੋਈ ਹੈ। ਕੀ ਇਹ ਕਾਨੂੰਨ ਹੈ? ਮੈਂ ਨਹੀਂ ਸਮਝਦੀ ਕਿ ਇਹ ਕਾਨੂੰਨ ਹੈ। ਬੱਤੀ ਸਾਲ ਤੱਕ ਉਹ ਬੰਦੇ ਜਿਹੜੇ ਹੈਗੇ ਆ, ਉਹ ਸੜਕਾਂ ਤੇ ਆਮ ਘੁੰਮ ਰਹੇ ਸੀਗੇ। ਕਈ ਪੋਲੀਟੀਕਲ ਪਾਰਟੀਆਂ ਦੇ ਨਾਲ ਵੀ ਜੁੜੇ ਹੋਏ ਹੈ, ਕਈ ਧਾਰਮਿਕ ਸੰਸਥਾਵਾਂ ਦੇ ਨਾਲ ਜੁੜੇ ਹੋਏ ਹੈ। ਉਹ ਸੌ ਕੁੜੀਆਂ ਦਾ ਦੁਸ਼ਕਰਮ ਕਰਨ ਤੋਂ ਬਾਅਦ ਉਹਨਾਂ ਨੂੰ ਬਿਲਕੁਲ ਆਜ਼ਾਦੀ ਸੀ। ਉਹਨਾਂ ਵਿੱਚੋਂ ਕੁਝ ਇਹੋ ਜਿਹੇ ਆਰੋਪੀ ਸੀ ਜਿਨ੍ਹਾਂ ਨੂੰ ਲੋਅਰ ਕੋਰਟ ਨੇ ਸਜ਼ਾ ਦਿੱਤੀ ਤੇ ਉਸ ਤੋਂ ਬਾਅਦ ਹਾਈ ਕੋਰਟ ਤੋਂ ਬਰੀ ਹੋ ਗਏ। ਤੇ ਇਹ ਤਾਂ ਕੋਈ ਜਸਟਿਸ ਨਹੀਂ ਹੋਇਆ।
ਬੱਤੀ ਸਾਲ ਮੈਮ ਤੁਸੀਂ ਦੱਸ ਰਹੇ ਹੋ, ਬੱਤੀ ਸਾਲ, ਬੱਤੀ ਸਾਲ ਦੇ ਵਿੱਚ ਤਾਂ ਸਮਝ ਲਈਏ ਅੱਜ ਕੱਲ੍ਹ ਦੇ ਜਨਰੇਸ਼ਨ ਦੇ ਹਿਸਾਬ ਨਾਲ ਗਿਣੀਏ ਤਾਂ ਅੱਧੀ ਤੇ ਜ਼ਿੰਦਗੀ ਵੈਸੇ ਹੀ ਖਤਮ ਹੋ ਜਾਂਦੀ।
ਜੀ, ਅੱਧੀ ਜ਼ਿੰਦਗੀ। ਔਰ ਦੂਜੀ ਗੱਲ, ਤੁਸੀਂ ਇਹ ਸੋਚੋ ਵੀ ਇਹ ਕਾਂਡ ਤਾਂ ਸਾਹਮਣੇ ਆ ਗਿਆ, ਉਸ ਤੋਂ ਬਾਅਦ ਜਿਹੜੇ ਬੰਦੇ ਨੇ ਹਰਕਤ ਕੀਤੀ ਹੁੰਦੀ ਹੈ, ਅਗਲੇ ਬੱਤੀ ਸਾਲਾਂ ਦੇ ਵਿੱਚ ਉਹਨਾਂ ਨੇ ਕਿੰਨੇ ਕੁ ਇਹੋ ਜਿਹੇ ਕਾਂਡ ਕੀਤੇ ਹੋਣੇ ਆ ਤੇ ਕਿੰਨੀਆਂ ਕੁ ਚੀਜ਼ਾਂ ਦਬਾਈਆਂ ਗਈਆਂ ਹੋਣੀਆਂ, ਇਹ ਸੋਚ ਕੇ ਵੀ ਆਪਣੀ ਰੂਹ ਕੰਬ ਜਾਂਦੀ ਹੈ।
ਹਰਪ੍ਰੀਤ ਜੀ, ਮੇਰਾ ਖਿਆਲ ਹਿਸਟਰੀ ਵੀ ਨਹੀਂ ਦੇਖੀ ਗਈ ਹੋਊਗੀ। ਉਹਨੇ ਪਿਛਲੇ ਬੱਤੀ ਸਾਲ ਜਿਹੜਾ ਹੈਗਾ ਕੇਸ ਕੀਤਾ, ਕੇਸ ਦੇ ਦੌਰਾਨ ਉਹਦੇ ਕਿੱਦਾਂ ਦਾ ਉਹਦਾ ਚਾਲ ਚੱਲਣ ਰਿਹਾ ਔਰ ਉਹ ਜਿਸ ਲੜਕੀ ਦੇ ਨਾਲ ਦੁਸ਼ਕਰਮ ਹੋਇਆ ਦੁਸ਼ਕਰਮ ਹੋਇਆ ਸੀਗਾ, ਉਹਦੇ ਨਾਲ ਕੀ ਕੀ ਬੀਤਿਆ ਹੋਊ।
ਚਾਰਜ ਬਿਲਕੁਲ ਬਿਲਕੁਲ ਜੀ। ਉਹਨਾਂ ਵਿੱਚੋਂ ਦੇਖੋ ਜੀ, ਛੇ ਕੁੜੀਆਂ ਨੇ ਤਾਂ ਸੁਸਾਈਡ ਵੀ ਕਰ ਲਿੱਤੀ ਸੀ, ਹੈਨਾ? ਕਿੰਨੀ ਦੁਖਦਾਇਕ ਘਟਨਾ ਹੈ। ਫਿਰ ਵੀ ਆਪਣਾ ਸਮਾਜ, ਆਪਣਾ ਕਾਨੂੰਨ, ਆਪਣਾ ਪ੍ਰਸ਼ਾਸਨ, ਆਪਣੀਆਂ ਸਰਕਾਰਾਂ, ਉਹਨਾਂ ਨੇ ਬੱਤੀ ਸਾਲ ਤੱਕ ਕੁਝ ਨਹੀਂ ਕੀਤਾ। ਬੱਤੀ ਸਾਲ ਉਹ ਸੁੱਤੇ ਰਹੇ। ਕੁੜੀਆਂ ਆਪਣੀਆਂ ਕਿੱਥੇ ਸੇਫ ਹੈ, ਮੈਨੂੰ ਦੱਸੋ? ਅੱਜ ਇੱਕ ਮੁਹਿੰਮ ਚੱਲੀ ਵੀ ਹੈ, ਬੇਟੀ ਬਚਾਓ ਬੇਟੀ ਪੜ੍ਹਾਓ, ਹੈਨਾ? ਹੁਣ ਬੇਟੀਆਂ ਬਚਾ ਵੀ ਲਿੱਤੀਆਂ, ਬੇਟੀਆਂ ਪੜ੍ਹਾ ਵੀ ਲਿੱਤੀਆਂ, ਤੇ ਬੇਟੀਆਂ ਬਚਾ ਤਾਂ ਪਾਏ ਨਹੀਂ ਆਪਾਂ। ਮੈਨੂੰ ਮਤਲਬ ਇਮੋਸ਼ਨਲੀ ਜੇ ਕਹਾਂ, ਮੈਨੂੰ ਬਹੁਤ ਦੁੱਖ ਹੈ ਇਸ ਗੱਲ ਦੇ ਉੱਪਰ।
ਇਹ ਲੱਗਦਾ ਨਹੀਂ ਨਾਰਾ ਗਲਤ ਹੋ ਗਿਆ?
ਬਹੁਤ ਗਲਤ ਹੋ ਗਿਆ। ਕਿਸ ਲਈ ਆਪਾਂ ਬੇਟੀ ਬਚਾ ਰਹੇ ਹਾਂ?
ਨਾਰਾ ਗਲਤ।
ਇਸ ਲਈ ਬੇਟੀ ਬਚਾ ਰਹੇ ਹਾਂ ਕਿ ਬੇਟੀ ਨੂੰ ਪੜ੍ਹਾ ਲਿਖਾ ਕੇ ਇੱਕ ਇਕੱਲਾ ਡਾਕਟਰ ਹੀ ਨਹੀਂ, ਚਾਹੇ ਉਹ ਬੇਟੀ ਡਾਕਟਰ ਬਣ ਰਹੀ ਹੈ, ਐਡਵੋਕੇਟ ਬਣ ਰਹੀ ਹੈ, ਸਾਇੰਟਿਸਟ ਬਣ ਰਹੀ ਹੈ। ਤੁਸੀਂ ਦੇਖੋ, ਅੱਜ ਦੀ ਡੇਟ ਦੇ ਵਿੱਚ ਕੁੜੀਆਂ ਮੁੰਡਿਆਂ ਨਾਲੋਂ ਵੱਧ ਤਰੱਕੀ ਕਰ ਰਹੀਆਂ, ਹਨਾ? ਕੁੜੀਆਂ ਜਿਹੜੀਆਂ ਹੈਗੀਆਂ, ਉਹ ਇੱਕ ਮਾਂ ਦਾ ਰੋਲ ਵੀ ਅਦਾ ਕਰ ਰਹੀਆਂ, ਭੈਣ ਦਾ ਵੀ, ਬੇਟੀ ਦਾ ਵੀ, ਪਤਨੀ ਦਾ ਵੀ, ਮਲਟੀ ਟਾਸਕਿੰਗ ਹੋ ਗਈਆਂ ਔਰਤਾਂ। ਤੇ ਉਹੀ ਔਰਤਾਂ ਸੇਫ ਨਹੀਂ ਹੈ ਕਿਸੇ ਵੀ ਟਾਈਮ ਤੇ
ਉਹ ਕਹਿੰਦੇ ਨਾ ਵੀ ਲੜਕੀ ਘਰੇ ਪੈਦਾ ਹੋਵੇ ਤਾਂ ਉਦੋਂ ਹੀ ਕਿਹਾ ਜਾਂਦਾ ਵੀ ਇਹ ਦੋ ਕੁਲਾਂ ਨੂੰ ਤਾਰੇ।
ਸਾਰੇ, ਹੈ ਨਾ? ਤੇ ਉਸੇ ਕੁੜੀ ਜਿਹੜੀ ਉਹੀ ਔਰਤ ਹੈ, ਉਹ ਬਿਲਕੁਲ ਵੀ ਸੇਫ ਨਹੀਂ ਹੈ। ਔਰਤ ਤਾਂ ਛੱਡੋ ਜੀ, ਅਠਾਰਾਂ ਸਾਲ ਤੋਂ ਘੱਟ ਬੱਚੀਆਂ ਹੀ ਸੇਫ ਨਹੀਂ ਹੈ। ਬੱਚੀਆਂ ਛੱਡੋ, ਆਪਾਂ ਕਹਿੰਦੇ ਆ ਪੰਦਰਾਂ ਸੋਲਾਂ ਸਾਲ। ਅੱਜ ਦੇ ਉਸੇ ਅਖਬਾਰ ਦੇ ਵਿੱਚ ਤੁਸੀਂ ਦੇਖੋ, ਦੂਜੀ ਹੈਡਲਾਈਨ ਉਹਦੇ ਵਿੱਚ ਲੱਗੀ ਹੋਈ ਹੈ, ਮਹਾਰਾਸ਼ਟਰ ਦੇ ਵਿੱਚ ਤਿੰਨ ਤੋਂ ਚਾਰ ਸਾਲ ਦੀ ਕੁੜੀਆਂ ਦੇ ਨਾਲ ਸਕੂਲ ਦੇ ਵਿੱਚ ਦੁਸ਼ਕਰਮ ਹੋਇਆ ਤੇ ਪੁਲਿਸ ਦੇ ਕੀ ਕਹਿੰਦੇ ਆ, ਰੇਲਵੇ ਸਟੇਸ਼ਨ ਦੇ ਉੱਪਰ ਹਜ਼ਾਰਾਂ ਲੋਕਾਂ ਨੇ ਉੱਥੇ ਜਾਮ ਲਗਾਇਆ ਹੋਇਆ ਸੀਗਾ, ਟ੍ਰੇਨਾਂ ਰੋਕੀਆਂ ਹੋਈਆਂ ਸੀਗੀਆਂ।
ਸਕੂਲ ਦੇ ਵਿੱਚ
ਇਹ ਤਾਂ ਕੋਈ ਚੰਗੀ ਗੱਲ ਨਹੀਂ। ਤਿੰਨ ਤੋਂ ਚਾਰ ਸਾਲ ਦਾ ਬੱਚਾ ਕੀ ਹੁੰਦਾ? ਤੀਸਰੀ ਖਬਰ ਸੀਗੀ ਅੱਜ ਕੋਲਕਾਤਾ ਵਾਲੀ। ਤਾਂ ਨਿਊਜ਼ਪੇਪਰ ਖੋਲਦੇ ਹੀ ਤੁਸੀਂ ਜਦੋਂ ਪਹਿਲੀਆਂ ਤਿੰਨ ਖਬਰਾਂ ਇਹੀ ਪੜ੍ਹਦੇ ਹੋ ਤਾਂ ਤੁਹਾਡੀ ਰੂਹ ਕੰਬ ਜਾਂਦੀ ਹੈ। ਤੁਸੀਂ ਕਿੱਥੇ ਸੁਰੱਖਿਅਤ ਹੋ? ਕਿਉਂ ਨਹੀਂ ਆਪਣੀਆਂ ਜਿਹੜੀਆਂ ਲਾਅ ਇਨਫੋਰਸਮੈਂਟ ਏਜੰਸੀਜ਼ ਹੈ, ਉਹ ਇਹੋ ਜਿਹਾ ਕਾਨੂੰਨ ਪਾਸ ਕਰਦੀਆਂ, ਸ਼ੂਟ ਐਟ ਸਾਈਟ? ਜੇ ਅੱਜ ਇਹ ਕਾਨੂੰਨ ਪਾਸ ਹੁੰਦਾ ਹੈ, ਮੈਨੂੰ ਲੱਗਦਾ ਹੈ ਅੱਧਾ ਨਹੀਂ ਤਾਂ ਕੁਝ ਪਰਸੈਂਟ ਤਾਂ ਲੋਕਾਂ 'ਚ ਡਰ ਆ ਜਾਊਗਾ। ਔਰ ਜਦੋਂ ਦੋ ਚਾਰ ਪੰਜ ਬੰਦਿਆਂ ਨੂੰ ਗੋਲੀ ਮਾਰ ਦਿੱਤੀ ਜਾਊਗੀ ਨਾ, ਸਾਰਿਆਂ ਦੇ ਅੰਦਰ ਇੱਕ ਕੰਪਕਾਨੀ ਪੈਦਾ ਹੋ ਜਾਊਗੀ ਕਿ ਬਈ ਮੈਂ ਇਹ ਕੰਮ ਨਹੀਂ ਕਰਨਾ, ਕਿਉਂਕਿ ਮੈਨੂੰ ਤਾਂ ਉਦੋਂ ਹੀ ਗੋਲੀ ਮਾਰ ਦਿੱਤੀ ਜਾਣੀ ਹੈ। ਉਹ ਇਸੇ ਕਰਕੇ ਫ੍ਰੀ ਘੁੰਮਦੇ ਕਿਉਂਕਿ ਉਹਨਾਂ ਨੂੰ ਪਤਾ ਹੈ। ਆ ਥੋੜੇ ਦਿਨ ਪਹਿਲਾਂ ਹੀ ਮੋਗੇ ਦਾ ਹੀ ਸਾਢੇ ਬਾਰਾਂ ਸਾਲ ਦੀ ਕੁੜੀ ਦਾ ਇੱਕ ਰੇਪ ਕੇਸ ਆਂਦਾ ਹੈ ਔਰ ਇੱਕ ਚੈਨਲ ਨੇ ਕਵਰ ਕੀਤਾ, ਔਰ ਉਹ ਮੁੰਡਾ ਜਦੋਂ ਤੁਰਦੇ ਗੱਡੀ 'ਚ ਬਿਠਾਉਂਦੇ ਆ ਤਾਂ ਉਹ ਰਿਪੋਰਟਰ ਉਹਨੂੰ ਪੁੱਛ ਰਿਹਾ ਕਿ ਤੂੰ ਇਹ ਗਲਤ ਕੰਮ ਕੀਤਾ, ਤੂੰ ਇਸ ਗੱਲ ਨੂੰ ਮੰਨਦਾ? ਤਾਂ ਉਹ ਮੁੰਡਾ ਚਲਦੇ ਚਲਦੇ ਕੀ ਕਹਿੰਦਾ ਪਿਆ, ਕਹਿੰਦਾ ਇਹ ਕੁੜੀ ਨੇ ਤਾਂ ਬਹੁਤ ਮੁੰਡੇ ਰੱਖੇ ਵੇ ਸੀ, ਤੁਸੀਂ ਪਤਾ ਕਰੋ ਤੁਹਾਨੂੰ ਪਤਾ ਲੱਗ ਜੂ। ਮੈਂ ਕਹਿੰਨੀ ਆ ਉਸੇ ਟਾਈਮ ਤੇ ਉਹਦੇ ਦੋ ਥੱਪੜ ਕਿਉਂ ਨਹੀਂ ਮਾਰੇ ਗਏ? ਰਿਪੋਰਟਾਂ ਮੈਡੀਕਲ ਚਲੀ ਗਈਆਂ, ਉਹਦਾ ਵੀ ਰਿਜ਼ਲਟ ਆਈ ਜਾਣਾ, ਪਤਾ ਵੀ ਤੂੰ ਹੀ ਆਰੋਪੀ ਹੈ, ਔਰ ਫਿਰ ਵੀ ਤੂੰ ਕਿੰਨਾ ਬਿੰਦਾਸ ਹੋ ਕੇ ਬੋਲਦਾ ਪਿਆ ਕਿ ਇਹ ਕੁੜੀ ਨੇ ਬਾਰਾਂ ਸਾਲ ਦੀ ਬੱਚੀ ਹੈ, ਹੈਂਡੀਕੈਪ ਬੱਚੀ ਹੈ ਔਰ ਥੋੜੀ ਜਿਹੀ ਮੈਂਟਲੀ ਵੀ ਬਿਹਾਈਂਡ ਹੈ ਬੱਚੀ। ਤਾਂ ਕਿਉਂਕਿ ਉਹਨਾਂ ਦਾ ਡਰ ਇਸੇ ਕਰਕੇ ਕਿਤੇ ਹੈ ਹੀ ਨਹੀਂ ਡਰ ਉਹਨਾਂ ਦੇ ਅੰਦਰ, ਕਿਉਂਕਿ ਉਹਨਾਂ ਨੂੰ ਪਤਾ ਹੈ ਵਕੀਲ ਕਰਾਂਗੇ ਜੀ ਤੇ ਲੜਾਂਗੇ ਤੇ ਕਿਤੇ ਨਾ ਕਿਤੇ ਛੁੱਟ ਹੀ ਜਾਵਾਂਗੇ ਅਸੀਂ।
ਰਿੰਪੀ ਜੀ, ਗੱਲ ਕਰਦੇ ਹੈਗੇ ਆ, ਭਾਵਨਾ ਮੈਮ ਨੇ ਦੱਸਿਆ ਵੀ ਕੁਝ ਪੋਲਿਟਿਕਸ ਦੇ ਵਿੱਚ ਵੀ ਇਹਦੇ ਚੱਲਦਾ ਹੈਗਾ, ਤੇ ਤੁਹਾਨੂੰ ਕੀ ਲੱਗਦਾ ਹੈਗਾ ਜਿਹੜੇ ਕਾਨੂੰਨ ਬਣਾਉਣ ਦੀ ਗੱਲ ਕੀਤੀ ਹੈਗੀ ਹੈ ਕਿ ਪੋਲੀਟੀਸ਼ੀਅਨ ਨਹੀਂ ਕਾਨੂੰਨ ਬਣਾਉਂਦੇ ਜਾਂ ਕਿੱਦਾਂ ਹੋਣਾ ਚਾਹੀਦਾ?
ਕਾਨੂੰਨ ਸਰ ਪਹਿਲਾਂ ਤਾਂ ਜੋ ਪੁਰਾਣੇ ਰੂਲ ਚੱਲ ਰਹੇ ਆ ਉਹਨਾਂ ਨੂੰ ਹੀ ਮੰਨਿਆ ਜ਼ਿਆਦਾ ਜਾਂਦਾ ਵਾ। ਇਸ ਬਾਰੇ ਕੋਈ ਨਵਾਂ ਕਾਨੂੰਨ ਹਜੇ ਅਸੀਂ ਦੇਖਿਆ ਨਹੀਂ ਕਿ ਪਾਸ ਹੋਇਆ ਹੋਵੇ। ਅਸੀਂ ਆਪਸ ਵਿੱਚ ਜਿਵੇਂ ਪਰਿਵਾਰ 'ਚ ਵੀ ਗੱਲ ਕਰ ਰਹੇ ਸੀ ਕਿ ਤੁਸੀਂ ਅਰਬ ਕੰਟਰੀ ਵਿੱਚ ਦੇਖੋ ਇਸ ਤਰ੍ਹਾਂ ਦੇ ਕਾਨੂੰਨ ਬਣੇ ਹੋਏ ਹੈ। ਜਦੋਂ ਕੋਈ ਇਹੋ ਜਿਹਾ ਕੇਸ ਹੁੰਦਾ ਹੈ ਤਾਂ ਮੈਂ ਸੁਣਿਆ ਸੀ ਬਹੁਤ ਪਹਿਲਾਂ ਇੱਕ ਘਟਨਾ ਕਿ ਇੱਕ ਰਾਜੇ ਦੇ, ਜਿਵੇਂ ਉੱਥੇ ਰਾਜਿਆਂ ਦੀ ਮੰਨਿਆ ਜਾਂਦਾ ਹਲੇ ਤੱਕ, ਉਸਦੇ ਬੇਟੇ ਨੇ ਕਰਤਾ ਸੀ ਤੇ ਉਸ ਲਈ ਵੀ ਸੇਮ ਕਾਨੂੰਨ ਸੀ। ਕੀ ਕਰਦੇ ਆ ਉੱਥੇ, ਪਹਿਲਾਂ ਕੋੜੇ ਮਾਰਦੇ ਆ, ਚਾਹੇ ਦਸ ਕੋੜਿਆਂ ਦੀ ਸਜ਼ਾ ਵਾ, ਇਹ ਨਹੀਂ ਵੀ ਦਸ ਕੋੜੇ ਐਟ ਏ ਟਾਈਮ ਮਾਰਦੇ ਆ, ਪਹਿਲਾਂ ਦੋ ਕੋੜੇ ਮਾਰ ਕੇ ਉਹਨੂੰ ਫੁੱਲ ਜ਼ਖਮੀ ਕਰ ਦਿੰਦੇ ਆ, ਉਹਨੂੰ ਤਿਲ ਤਿਲ ਕੇ ਕਰਕੇ ਮਾਰਦੇ ਆ ਉਹਨੂੰ।
ਹੂੰ ਹੂੰ
ਫਿਰ ਉਹ ਕੀ ਕਰਦੇ ਆ ਉਸ ਤੋਂ ਬਾਅਦ ਫਿਰ ਸਾਰੇ ਦਸ ਕੋੜੇ ਜਿਵੇਂ ਉਹਦੇ ਕੰਪਲੀਟ ਕਰਦੇ ਆ, ਰੋਜ਼ ਉਹਨੂੰ ਸਾਰੇ ਜਲੀਲ ਕਰਦੇ ਆ। ਜਿਹੜੀ ਜੇਲ੍ਹ 'ਚ ਵੀ ਉੱਥੇ ਰੱਖਿਆ ਜਾਂਦਾ ਨਾ ਅਰਬ ਕੰਟਰੀ ਦੇ ਵਿੱਚ, ਉਹਦੇ 'ਚ ਵੀ ਉਹਨੂੰ ਬਹੁਤ ਜਲੀਲ ਕੀਤਾ ਜਾਂਦਾ ਕਿ ਉਹਨੂੰ ਖੁਦ ਮਹਿਸੂਸ ਹੁੰਦਾ ਮੈਂ ਬਹੁਤ ਗਲਤ ਕੰਮ ਕੀਤਾ। ਉਸ ਤੋਂ ਬਾਅਦ ਵੀ ਉਹਨੂੰ ਛੱਡਦੇ ਨਹੀਂਗੇ, ਉਹਦਾ ਸਿਰ ਕਲਮ ਕਰ ਦਿੱਤਾ ਜਾਂਦਾ। ਕਿਸੇ ਰਾਜੇ ਦੇ ਬੱਚੇ ਨੇ ਕੰਮ ਕੀਤਾ ਸੀ, ਜਿਵੇਂ ਸਮਝ ਲਓ ਕਿ ਆਪਣੇ ਵੀ ਕੋਈ ਰਾਜਾ ਇੱਥੇ ਹੋਵੇ ਤਾਂ ਮੈਨੂੰ ਲੱਗਦਾ ਕਿ ਸਾਰੀ ਦੁਨੀਆ ਮਗਰ ਲੱਗ ਜੂਗੀ ਉਹਨੂੰ ਬਚਾਉਣ ਲਈ, ਵੱਡੇ ਵੱਡੇ ਵਕੀਲ ਆ ਜਾਣਗੇ।
ਹੂੰ
ਤੇ ਉੱਥੇ ਕੀ ਕੀਤਾ ਗਿਆ, ਰਾਜੇ ਦੇ ਬੱਚੇ ਦਾ ਵੀ ਸੇਮ ਕਲਮ ਕੀਤਾ ਗਿਆ ਸਰ, ਉਹਨੂੰ ਵੀ ਉਵੇਂ ਮੌਤ ਦਿੱਤੀ ਗਈ ਜਿਵੇਂ ਆਮ ਬੰਦਿਆਂ ਨੂੰ ਦਿੱਤੀ ਜਾਂਦੀ ਸੀ। ਜੇ ਇਸ ਤਰ੍ਹਾਂ ਦੇ ਕਾਨੂੰਨ ਬਣਨਗੇ ਤਾਂ ਮੈਨੂੰ ਲੱਗਦਾ ਜ਼ਰੂਰ ਆਪਣੇ ਵੀ ਇਹ ਕੰਮ ਬਹੁਤ ਜਲਦੀ ਰੁਕ ਜਾਣਗੇ।
ਪਰ ਕਾਨੂੰਨ ਕਿਉਂ ਨਹੀਂ ਬਣ ਰਿਹਾ, ਜਦੋਂ ਕਿ ਆਪਾਂ ਰੋਜ਼ ਦੇਖਦੇ ਹੈਗੇ ਆ ਡੇਲੀ ਕੋਈ ਨਾ ਕੋਈ ਕੋਈ ਨਾ ਕੋਈ, ਜਿਸ ਤਰ੍ਹਾਂ ਭਾਵਨਾ ਮੈਮ ਨੇ ਦੱਸਿਆ ਕਿ ਅੱਜ ਬੱਤੀ ਸਾਲਾਂ ਬਾਅਦ, ਬੱਤੀ ਸਾਲ ਸਮਝ ਲਓ ਅੱਧੀ ਲਾਈਫ ਬੰਦੇ ਦੀ ਬੀਤ ਗਈ ਔਰ ਉਸ ਤੋਂ ਬਾਅਦ ਇਹ ਕੇਸ ਉਹਨੂੰ ਸਜ਼ਾ ਹੋਣ ਦੀ ਗੱਲ ਕੀਤੀ ਜਾ ਰਹੀ ਹੈ।
ਹੂੰ ਹੂੰ
ਜਿਹੜੇ ਕਾਨੂੰਨੀ ਤੌਰ ਤੇ ਥੋੜੇ ਮਜ਼ਬੂਤ ਹੁੰਦੇ ਆ, ਮੈਨੂੰ ਲੱਗਦਾ ਕਿ ਉਹ ਇਹ ਕੰਮ ਨੂੰ ਮੂਹਰੇ ਆ ਜਾਂਦੇ ਹਨ ਤੇ ਉਹਨਾਂ ਦੇ ਫਿਰ ਸਿਫਾਰਸ਼ਾਂ ਹੋ ਜਾਂਦੀਆਂ। ਮੇਰੇ ਹਿਸਾਬ ਨਾਲ ਕਾਨੂੰਨ ਉਦੋਂ ਬਣੂਗਾ ਜਦੋਂ ਕਿ ਹਰੇਕ ਨੂੰ ਆਮ ਜਨਤਾ ਵਾਂਗੂ ਸਮਝਿਆ ਜਾਊਗਾ। ਜਿੱਥੇ ਕਿਸੇ ਦੇ ਬੱਚੇ ਨੇ ਕਰਤਾ ਜੀ ਇਹ ਫਲਾਨੀ ਪਾਰਟੀ ਦਾ ਸੀ, ਮੈਂ ਕਿਸੇ ਪਾਰਟੀ ਦਾ ਨਾਮ ਨਹੀਂ ਲਵਾਂਗੀ, ਤਾਂ ਫਿਰ ਸਿਫਾਰਸ਼ਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਤੇ ਮੈਂ ਮਾਵਾਂ ਨੂੰ ਵੀ ਅਪੀਲ ਕਰੂੰਗੀ, ਇਹ ਮਾਵਾਂ ਵੀ ਕਦੇ ਵੀ ਨਾ ਚਾਹਣ ਕਿ ਇਹੋ ਜਿਹਾ ਬੱਚਾ ਸਾਡਾ ਬਚੇ।
ਅਸੀਂ ਆਪਦੀ ਕਹਾਣੀਆਂ ਦੱਸਦੇ ਹਾਂ, ਜੇ ਸਾਡੇ ਘਰ 'ਚ ਜੇ ਸਾਡੇ ਬੱਚੇ ਨੇ ਕਦੇ ਐਂ ਕੀਤਾ ਹੋਊਗਾ ਤਾਂ ਮੈਨੂੰ ਲੱਗਦਾ ਤਿੰਨ ਭੈਣਾਂ ਜਿਹੜੀਆਂ ਬੈਠੀਆਂ ਉਹ ਤਾਂ ਖੁਦ ਜਾ ਕੇ ਕਾਨੂੰਨ ਕਰਨਗੀਆਂ ਵੀ ਸਾਡੇ ਬੱਚੇ ਨੂੰ ਜੋ ਬਣਦੀ ਸਜ਼ਾ ਦਿੱਤੀ ਜਾਊਗੀ। ਇਹ ਸੱਚ ਕਿਹਾ ਮੈਡਮ ਮੈਂ?
ਬਿਲਕੁਲ।
ਕਿਉਂਕਿ ਮਾਵਾਂ ਨੂੰ ਵੀ ਅੱਗੇ ਆਉਣਾ ਪਊਗਾ, ਭੈਣਾਂ ਨੂੰ ਵੀ ਅੱਗੇ ਆਉਣਾ ਪਊਗਾ, ਜਿਹਦੇ ਭਰਾ ਨੇ ਇਹ ਕੰਮ ਕੀਤਾ ਹੋਇਆ। ਕੀ ਕਰਦੇ ਆ ਲੋਕ, ਆਪਦੇ ਬੱਚਿਆਂ ਨੂੰ ਬਚਾਉਣਾ ਸ਼ੁਰੂ ਕਰ ਦਿੰਦੇ ਆ। ਪਿੱਛੇ ਜੇ ਸਾਡੇ ਕੋਲ ਵੀ ਇੱਕ ਕੇਸ ਆਇਆ ਸੀ ਤਾਂ ਮਾਂ ਰਾਤ ਨੂੰ ਆ ਗਈ ਸਾਡਾ ਦਰਵਾਜ਼ਾ ਖੜਕਾਉਣ ਵਾਸਤੇ। ਮਾਂ ਚਾਹਣ ਲੱਗ ਗਈ ਵੀ ਨਹੀਂ ਮੇਰਾ ਬੱਚਾ ਬਚਾਇਆ ਜਾਵੇ। ਮਾਵਾਂ ਨੂੰ, ਭੈਣਾਂ ਨੂੰ, ਸਭ ਨੂੰ ਨਾਲ ਚੱਲਣਾ ਪਊਗਾ। ਕਾਨੂੰਨ ਹਰੇਕ ਲਈ ਆਮ ਕੀਤਾ ਜਾਊਗਾ। ਚਾਹੇ ਵੈਸੇ ਤਾਂ ਇਹ ਕੰਮ ਕਰਨ ਲਈ ਨਾ ਥੋੜੇ ਵੱਡੇ ਜਿਨ੍ਹਾਂ ਦੇ ਕੋਈ ਪਿੱਛੇ ਥੋੜੀ ਬੈਕਗ੍ਰਾਉਂਡ ਮਜ਼ਬੂਤ ਹੁੰਦੀ ਆ, ਮੈਂ ਜ਼ਿਆਦਾਤਰ ਦੇਖਿਆ, ਜਾਂ ਤਾਂ ਬਹੁਤ ਹੀ ਕੋਝੀ ਮਾਨਸਿਕਤਾ ਵਾਲਾ ਜਿਹਦਾ ਦਿਮਾਗ ਬਹੁਤ ਘੱਟ ਹੋਵੇ ਤੇ ਜਿਹਦਾ ਇਹੋ ਜਿਹੇ ਕੰਮਾਂ 'ਚ ਧਿਆਨ ਹੋਵੇ, ਉਹੀ ਇਹ ਕੰਮ ਕਰਦਾ, ਜਾਂ ਫਿਰ ਜਿਹਦੇ ਪਿੱਛੇ ਬਚਾਉਣ ਵਾਲੇ ਹੋਣ।
ਮੈਮ ਤੁਹਾਡੇ ਨਾਲ ਗੱਲ ਕਰਦੇ ਹੈਗੇ ਆ, ਮੈਮ ਨੇ ਗੱਲ ਕੀਤੀ ਕਿ ਪੇਰੈਂਟਸ ਦਾ ਵੀ ਰੋਲ ਹੋਣਾ ਚਾਹੀਦਾ ਹੈ।
ਜੀ।
ਅੱਛਾ, ਅਸੀਂ ਇਹ ਤਾਂ ਕਹਿ ਦਿੰਦੇ ਹਾਂ ਵੀ ਕੁੜੀਆਂ ਕੜੀਆਂ ਬਾਹਰ ਨਾ ਜਾਣ, ਉਹਨਾਂ ਦੇ ਉੱਤੇ ਪਾਬੰਦੀ ਲੱਗਦੀ ਹੈ, ਇਹ ਤਾਂ ਮੁੰਡਿਆਂ ਤੇ ਨਹੀਂ ਅਸੀਂ ਪਾਬੰਦੀ ਲਾਉਂਦੇ।
ਜੀ, ਜੀ, ਜੀ। ਅੱਛਾ, ਤੁਹਾਡੀ ਗੱਲ ਇਹ ਕੰਪਲੀਟ ਕਰਨ ਤੋਂ ਪਹਿਲਾਂ ਨਾ, ਮੈਂ ਇਹਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਇੱਕ ਗੱਲ ਸ਼ੇਅਰ ਕਰਨਾ ਚਾਹੁੰਦੀ। ਮੇਰੀ ਖੁਦ ਦੀ ਬੇਟੀ ਸਾਢੇ ਬਾਰਾਂ ਸਾਲ ਦੀ ਹੈ। ਮੈਂ ਉਹਨੂੰ ਇਸ ਜਿਹੜਾ ਕਾਂਡ ਹੋਇਆ ਆ ਕੋਲਕਾਤਾ ਵਾਲਾ, ਮੈਂ ਉਹਦੇ ਨਾਲ ਡਿਸਕਸ ਕੀਤਾ। ਮੈਂ ਕਿਹਾ ਵੀ ਬੇਟੇ ਤੁਹਾਨੂੰ ਪਤਾ ਇਸ ਤਰ੍ਹਾਂ ਹੋ ਗਿਆ। ਮੇਰੇ ਪੁੱਛਣ ਦੀ ਦੇਰ ਸੀ, ਉਹਨੇ ਮੈਨੂੰ ਸਾਰੀ ਡਿਟੇਲ ਦਿੱਤੀ। ਮੈਂ ਉਹਦਾ ਅਗਲਾ ਸਵਾਲ ਮੇਰਾ ਸੀ ਵੀ ਤੁਹਾਨੂੰ ਕਿੱਥੋਂ ਪਤਾ ਲੱਗਾ? ਤਾਂ ਉਹਨੇ ਕਿਹਾ ਵੀ ਸਾਡੀ ਬੱਸ 'ਚ, ਸਕੂਲ ਬੱਸ 'ਚ, ਸਾਡੇ ਸਕੂਲ 'ਚ ਇਹ ਗੱਲਾਂ ਹੁੰਦੀਆਂ ਕਿ ਇਸ ਤਰ੍ਹਾਂ ਕਰਕੇ ਇੱਕ ਆਦਮੀ ਇੱਕ ਟਾਈਮ ਇੰਨਾ ਸੀਮਨ ਰਿਲੀਜ਼ ਕਰਦਾ ਆ ਤੇ ਉਸ ਲੜਕੀ ਦੀ ਬਾਡੀ ਦੇ ਵਿੱਚ ਡੇਢ ਸੌ ਤੋਂ ਉੱਤੇ ਗ੍ਰਾਮ ਪਾਇਆ ਗਿਆ ਔਰ ਉਹਦਾ ਲੱਕ ਤੋੜ ਦਿੱਤਾ ਗਿਆ।
ਹੂੰ ਹੂੰ
ਉਹ ਲਿੰਬਸ ਜਿਹੜੀਆਂ ਨਾ, ਉਹ ਟੁੱਟਦਾ ਆ, ਜੋ ਵੀ ਬਾਡੀ ਦੇ ਪਾਰਟਸ, ਉਹ ਉਦੋਂ ਵੀ ਨਹੀਂ ਹੁੰਦੇ ਓਨੇ ਦੁਖਦਾਇਕ ਜਦੋਂ ਇੱਕ ਲੜਕੀ ਜਿਹੜੀ ਆ ਉਹ ਬੱਚੇ ਨੂੰ ਬਰਥ ਦਿੰਦੀ ਆ। ਮਤਲਬ ਕਿੰਨਾ ਬਰੂਟਲੀ ਸਾਰਾ ਕੁਝ ਹੋਇਆ। ਮੇਰੀ ਸਾਢੇ ਬਾਰਾਂ ਸਾਲ ਦੀ ਬੱਚੀ ਮੈਨੂੰ ਦੱਸ ਰਹੀ ਆ, ਮੈਂ ਉਹਦੇ ਨਾਲ ਗੱਲ ਕਰ ਰਹੀ ਆ। ਮੈਂ ਉਹ ਤੋਂ ਅਗਲਾ ਸਵਾਲ ਪੁੱਛਿਆ ਵੀ ਤੁਸੀਂ ਕੀ ਚਾਹੁੰਦੇ ਹੋ ਤੇ ਤੁਹਾਡੇ ਜਿਨ੍ਹਾਂ ਨਾਲ ਤੁਸੀਂ ਗੱਲ ਕਰ ਰਹੇ ਸੀ ਉਹਨਾਂ ਨੇ ਕੀ ਕਿਹਾ? ਤਾਂ ਉਹਦਾ ਅਗਲਾ ਜਵਾਬ ਸੀਗਾ ਕਿ ਮੰਮਾ ਮੇਰੇ ਨਾਲ ਦੇ ਤੇ ਸਾਰੇ ਅਸੀਂ ਕਹਿ ਰਹੇ ਹਾਂ ਵੀ ਅਸੀਂ ਇੱਥੋਂ ਜਲਦੀ ਜਲਦੀ ਪੜ੍ਹ ਕੇ ਬਾਹਰ ਜਾਈਏ, ਵੀ ਉੱਥੇ ਇਸ ਤਰ੍ਹਾਂ ਦਾ ਮਾਹੌਲ ਨਹੀਂ ਹੈਗਾ। ਹੁਣ ਦੱਸੋ ਮੈਂ ਮੇਰੀ ਬੇਟੀ ਨੂੰ ਇੱਥੇ ਭਾਰਤ ਮਹਾਨ ਦੇ ਨਾਅਰੇ ਲਵਾਈ ਜਾਵਾਂ ਜਿੱਥੇ ਉਹ ਸੇਫ ਹੀ ਨਹੀਂ ਗੀ, ਤੇ ਮਤਲਬ ਕਿੱਥੋਂ ਇਹ ਗੱਲਾਂ ਮੈਂ ਉਹਨੂੰ ਕਹਾਂ ਜਾਂ ਉਹਨੂੰ ਸਮਝਾਵਾਂ ਵੀ ਤੇਰਾ ਭਾਰਤ ਮਹਾਨ ਆ। ਮੈਂ ਭਾਰਤ ਮਹਾਨ ਦੇ ਨਾਅਰੇ ਲਵਾ ਦੂੰਗੀ, ਪਰ ਜਿਹੜੀ ਐਕਚੁਅਲ ਸਥਿਤੀ ਉਹ ਦੇਖ ਰਹੀ ਆ, ਮੈਂ ਉੱਤੇ ਕਿਵੇਂ ਪਰਦਾ?
ਉਹ ਉਹ- ਉਹਦੇ ਤੇ ਉਹਦੇ ਤੇ ਨਹੀਂ।
ਤੁਸੀਂ ਯਕੀਨ ਮੰਨ ਸਕਦੇ ਹੋ ਵੀ ਬਾਲ ਮਨਾਂ ਤੇ ਕਿੰਨਾ ਬੁਰਾ ਅਸਰ ਪੈ ਰਿਹਾ ਇਸ ਡਰ ਨਾਲ ਜਿਉਣਾ ਕਿ ਕੁਛ ਵੀ ਹੋ ਸਕਦਾ, ਕਦੋਂ ਵੀ ਹੋ ਸਕਦਾ।
ਹੂੰ
ਸਾਡੀ ਮਾਵਾਂ ਦੀ ਸਥਿਤੀ ਪਤਾ ਕੀ ਹੁੰਦੀ ਆ? ਧੀਆਂ ਦੀਆਂ ਮਾਵਾਂ ਬਣਨਾ ਸੌਖਾ ਨਹੀਂ ਹੈਗਾ। ਪੰਜ ਸੱਤ ਮਿੰਟ ਵੀ ਜੇ ਵੈਨ ਲੇਟ ਹੋ ਜਾਂਦੀ ਹੈ ਨਾ, ਸਕੂਲ ਵੈਨ, ਮਤਲਬ ਅਸੀਂ ਪਤਾ ਨਹੀਂ ਕਿੱਥੋਂ ਉਹ ਮੁੜਦੀਆਂ। ਠੀਕ ਹੈ, ਸੋ ਮੈਨੂੰ ਨਹੀਂ ਪਤਾ ਵੀ ਇਸ ਤੇ ਜੇ ਕਾਨੂੰਨ ਨਹੀਂ ਬਣ ਰਹੇ ਤਾਂ ਉਹਦੇ ਕਾਰਨ ਕੀ ਨੇ। ਠੀਕ ਹੈ, ਇੱਕ ਇੱਕ ਮੈਂ ਬਹੁਤ ਇਹ ਸਵਾਲ ਮੈਂ ਬਹੁਤ ਵਾਰ ਪੁੱਛਦੀ ਹਾਂ, ਹਰ ਇੱਕ ਨੂੰ ਪੁੱਛਦੀ ਹਾਂ, ਉਹ ਕਹਿੰਦੇ ਜੀ ਨਹੀਂ, ਕਈ ਦਫਾ ਔਰਤਾਂ ਹੀ ਗਲਤ ਹੁੰਦੀਆਂ। ਮੈਂ ਕਿਹਾ ਵੀ ਠੀਕ ਆ, ਉਹ ਤੇ ਉਹੀ ਗੱਲ ਵਾਪਸ ਆ ਜਾਂਦੀ, ਫਾਸਟ ਟਰੈਕ ਅਦਾਲਤਾਂ ਬਣ, ਠੀਕ ਆ, ਉਹ ਛੇਤੀ ਹੱਲ ਮਿਲਣ।
ਫਾਸਟ ਟਰੈਕ ਅਦਾਲਤ।
ਵਿਵਸਥਾ ਵਿਵਸਥਾ ਹੀ ਆ ਨਾ, ਇੱਕ ਜਣਾ ਕਰੂਗਾ, ਸੌ ਦੇ ਮਗਰ ਲੱਗ ਕੇ ਕਰੂ, ਚਾਹੇ ਚੰਗਾ ਚਾਹੇ ਕੋਈ ਮਾੜਾ। ਜੇ ਮਾੜਾ ਕੀਤਾ, ਉਹਦੇ ਨਤੀਜੇ ਜਿਹੜੇ ਆ, ਉਹਨੂੰ ਉਸ ਤਰ੍ਹਾਂ ਦੀ ਸਜ਼ਾ ਮਿਲੇਗੀ ਤਾਂ ਬਾਕੀਆਂ ਨੂੰ ਵੀ ਕੰਨ ਹੋ ਜਾਣਗੇ।
ਪਰ ਜੇ ਆਪਾਂ ਕੋਰਟਾਂ ਦੀ ਗੱਲ ਕਰਦੇ ਹੈਗੇ ਆ, ਚਲੋ ਕਾਨੂੰਨ ਵੀ ਬਣ ਜਾਂਦੇ, ਕੋਰਟਾਂ ਦੇ ਵਿੱਚ ਜਿਹੜੇ ਕੇਸ ਹੈਗੇ ਨੇ, ਜਿਸ ਤਰ੍ਹਾਂ ਭਾਵਨਾ ਮੈਮ ਨੇ ਦੱਸਿਆ, ਬੱਤੀ ਬੱਤੀ ਸਾਲ
ਰੋਲ ਦਿੱਤਾ ਜਾਂਦਾ ਈ। ਆਮ ਇਨਸਾਨ ਜੇ ਸਿਸਟਮ ਦੇ ਨਾਲ ਭਿੜੂਗਾ ਨਾ, ਆਤਮ ਹੱਤਿਆ ਕਰੂਗਾ। ਇਸ ਤੋਂ ਵੱਡਾ ਉਹਦੇ ਕੋਲੇ ਇਸ ਤੋਂ ਦੂਸਰਾ ਵਿਕਲਪ ਹੀ ਨਹੀਂ ਹੈਗਾ। ਸਾਨੂੰ ਇੰਨਾ ਮਜਬੂਰ ਕਰਤਾ ਕਰ ਦਿੱਤਾ ਗਿਆ ਹੈ।
ਅਹ ਆਪਾਂ ਉਹੀ ਗੱਲ ਕਰ ਰਹੇ ਸੀਗੇ ਵੀ ਜੇਕਰ ਜਿਸ ਤਰ੍ਹਾਂ ਰਿੰਪੀ ਮੈਮ ਨੇ ਗੱਲ ਕੀਤੀ ਹੈ, ਪੇਰੈਂਟਸ ਦਾ ਰੋਲ ਜਿਹੜਾ ਹੈਗਾ ਕਾਫੀ ਅਦਾ ਕੀਤਾ, ਤੁਸੀਂ ਬੱਚੀ ਬਾਰੇ ਖੁਦ ਹੀ ਆਪਣੀ ਬੱਚੀ ਬਾਰੇ ਇਹ ਗੱਲ ਕੀਤੀ।
ਜੀ ਜੀ
ਮੇਰਾ ਉਹੀ ਸਵਾਲ ਫਿਰ ਮੁੜ ਕੇ ਆਉਂਦਾ ਹੈਗਾ ਕਿ ਅਸੀਂ ਲੜਕੀਆਂ ਦੇ ਉੱਤੇ ਤਾਂ ਪਾਬੰਦੀ ਲਗਾ ਦਿੰਦੇ ਆ ਕਿ ਉਹ
ਜੀ
ਹੂੰ
ਇਕੱਲੀਆਂ ਬਾਜ਼ਾਰ ਨਾ ਜਾਣ, ਕਿਤੇ ਨਾ ਜਾਣ, ਰਾਤ ਨੂੰ ਨਾ ਜਾਣ, ਲੜਕਿਆਂ ਦੇ ਉੱਤੇ ਨਹੀਂ ਲਗਾਉਂਦੇ।
ਜੀ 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 ਮੈਂ ਭਾਵੁਕ ਹੋ ਗਈ ਸੀ ਤੁਹਾਡੇ ਸਵਾਲ ਤੋਂ ਪਹਿਲਾਂ ਮੈਂ ਆਪਦਾ ਜਵਾਬ ਦੇਣ।
ਹੂੰ
ਬਿਲਕੁਲ ਇਹ ਬਣਦਾ ਹੈ ਜੀ, ਮੈਂ ਮੇਰੀ ਧੀ ਨੂੰ ਪੁੱਛ ਰਹੀ ਹਾਂ ਵੀ ਤੂੰ ਲੇਟ ਆਈ ਆ ਤਾਂ ਕਿਉਂ ਆਈ ਆ, ਵੀ ਮੈਂ ਮੇਰੇ ਮੁੰਡੇ ਨੂੰ ਉਹਦੇ ਬਦਲੇ 'ਚ ਉਨੀ ਆਜ਼ਾਦੀ ਦੇ ਰਹੀ ਹਾਂ, ਹਨਾ?
ਕਿਉਂ ਕਿਉਂ ਨਹੀਂ?
ਵੀ ਇਹ ਨੈਚੁਰਲ ਜਿਹੀ ਗੱਲ ਆ, ਚੰਗਾ ਚੰਗੀ ਮਾਨਸਿਕਤਾ ਇਹ ਸਾਡੇ ਘਰੋਂ ਹੀ ਸਾਰਾ ਕੁਝ ਮਿਲਣਾ ਆ। ਸੋ ਪੇਰੈਂਟਸ ਦਾ ਪਹਿਲੇ ਨੰਬਰ ਤੇ ਹੱਕ ਬਣਦਾ ਕਿ ਆਪਣੇ ਮੁੰਡੇ ਨੂੰ ਦੇਖਣ ਵੀ ਉਹ ਇਸ ਤਰ੍ਹਾਂ ਦੀ ਕੋਈ ਹਰਕਤ ਤਾਂ ਨਹੀਂ ਕਰਦਾ ਜਾਂ ਫਿਰ ਉਹ ਇਸ ਤਰ੍ਹਾਂ ਦੀ ਕਿਸੇ ਸੰਗਤ 'ਚ ਤਾਂ ਨਹੀਂ ਬੈਠਦਾ। ਮੈਂ ਮੇਰੀ ਗੱਲ ਦੱਸਦੀ ਵੀ ਮੇਰੇ ਸਰਕਲ ਦੇ ਵਿੱਚ ਜਿੰਨੇ ਸਾਡੇ ਮੁੰਡੇ ਆਉਂਦੇ ਨੇ, ਮੈਂ ਉਹਨਾਂ ਨੂੰ ਰੀਅਲੀ ਇਹ ਗੱਲ ਕਹਿੰਦੀ ਹੁੰਦੀ ਆ ਵੀ ਪਲੀਜ਼ ਆਪਣੇ ਨਾਲ ਬੈਠੀ ਕਿਸੇ ਔਰਤ, ਕਿਸੇ ਕੁੜੀ ਨੂੰ ਅਨਕੰਫਰਟੇਬਲ ਨਾ ਹੋਣ ਦਿਓ। ਬਸ ਮੈਨੂੰ ਲੱਗਦਾ ਵੀ ਘਰ ਤੋਂ ਹੀ ਸ਼ੁਰੂ ਹੋਣਾ ਚਾਹੀਦਾ।
ਭਾਵਨਾ ਮੈਂ ਇੱਕ ਮੈਂ ਕਿਤੇ ਪੜ੍ਹ ਰਿਹਾ ਸੀ, ਕਿਸੇ ਬੁੱਕ ਦੇ ਵਿੱਚ ਲਿਖਿਆ ਸੀਗਾ ਕਿ ਜਿਹੜੀ ਇਹ ਸਥਿਤੀ ਅੱਜ ਕੱਲ੍ਹ ਬਣ ਰਹੀ ਹੈਗੀ ਹੈ, ਇਹਦੇ 'ਚ ਕੁਛ ਜਿਹੜਾ ਹੈਗਾ ਮੋਬਾਈਲ ਦਾ ਬੜਾ ਅਹ, ਆ ਰਿਹਾ ਹੈਗਾ, ਨਾਮ ਆ ਰਿਹਾ, YouTube ਦੇ ਉੱਤੇ ਜਿਹੜੀਆਂ ਕੁਝ ਪਿਕਚਰਸ ਵਗੈਰਾ ਆ ਰਹੀਆਂ ਨੇ, ਉਹਦੇ ਨਾਲ ਵੀ ਜਿਹੜਾ ਹੈਗਾ ਕਿ ਤੁਹਾਨੂੰ ਲੱਗਦਾ, ਕਿਉਂਕਿ ਸਰਕਾਰਾਂ ਨੂੰ ਬੈਨ ਤਾਂ ਕਰ ਰਹੀਆਂ ਨੇ, ਕਾਫੀ ਐਪਸ ਜਿਹੜੀਆਂ ਬੈਨ ਵੀ ਕੀਤੀਆਂ ਗਈਆਂ ਨੇ, ਤੁਹਾਨੂੰ ਕੀ ਲੱਗਦਾ ਇਹਦੇ ਬਾਰੇ, ਹੋ ਸਕਦਾ ਹੈ?
ਹੂੰ ਹੂੰ ਅ ਦੇਖੋ, ਇਹ ਚੀਜ਼ਾਂ ਅਫੈਕਟ ਤਾਂ ਕਰਦੀਆਂ, ਕਿਉਂਕਿ ਅੱਜ ਕੱਲ ਦੇ ਟਾਈਮ ਦੇ ਵਿੱਚ ਐਂਟਰਟੇਨਮੈਂਟ ਦਾ ਸਭ ਤੋਂ ਸੌਖਾ ਤਰੀਕਾ ਮੋਬਾਈਲ ਹੈ, ਕਿਉਂਕਿ ਆਪਾਂ ਨੂੰ ਕੋਈ ਲੱਭਣ ਦੀ ਲੋੜ ਨਹੀਂ ਪੈਂਦੀ ਟੀਵੀ ਤੇ ਕੁਝ ਆ ਰਿਹਾ ਕਿ ਨਹੀਂ ਆ ਰਿਹਾ। ਆਪਾਂ ਅੱਗੇ ਪੁਰਾਣੇ ਜ਼ਮਾਨੇ 'ਚ ਹੁੰਦਾ ਸੀ ਵੀ ਸੀ ਆਰ ਲਗਾਵਾਂਗੇ, ਕੈਸੇਟ ਲੈ ਕੇ ਆਵਾਂਗੇ, ਜਿਹੜੇ ਲੋਕ ਗਲਤ ਤਰ੍ਹਾਂ ਦੀ ਚੀਜ਼ਾਂ ਵੀ ਦੇਖਦੇ ਸੀ, ਹਨਾ, ਉਹਨਾਂ ਨੂੰ ਲੱਭਣਾ ਪੈਂਦਾ ਸੀ ਕੁਝ। ਅੱਜ ਦੀ ਡੇਟ ਦੇ ਵਿੱਚ ਬੜਾ ਈਜ਼ੀ ਹੋ ਗਿਆ ਮੋਬਾਈਲ ਦਾ ਜਿਹੜਾ ਯੂਜ਼ ਹੈ। ਕਿਸੇ ਵੀ ਤਰ੍ਹਾਂ ਦਾ ਤੁਸੀਂ ਐਂਟਰਟੇਨਮੈਂਟ ਕਰਨਾ ਤਾਂ ਤੁਸੀਂ ਇੱਕ ਮਿੰਟ ਦੇ ਵਿੱਚ ਮੋਬਾਈਲ ਚੱਕਣਾ। ਲੋਕ ਕਹਿੰਦੇ ਆ ਕਿ ਕੋਵਿਡ ਦੇ ਵਿੱਚ ਬਹੁਤ ਬੱਚੇ ਖਰਾਬ ਹੋਏ, ਅਸੀਂ ਵੀ ਦੇਖਿਆ ਬੱਚੇ ਵੀ ਖਰਾਬ ਹੋਏ, ਹੋਰ ਜਗ੍ਹਾ ਜਗ੍ਹਾ ਤੇ ਵੀ ਅਸੀਂ ਦੇਖਿਆ ਇਹ ਚੀਜ਼ਾਂ ਪਾਉਣ ਨੂੰ ਮਿਲੀਆਂ। ਪਰ ਕੋਵਿਡ ਤੋਂ ਪਹਿਲਾਂ ਤਾਂ ਨਿਰਭੈ ਵਨ ਹੋ ਚੁੱਕਾ ਸੀਗਾ, ਉਦੋਂ ਤਾਂ ਮੋਬਾਈਲ ਇੰਨਾ ਨਹੀਂ ਸੀਗਾ। ਨਿਰਭੈ ਵਨ ਹੋਇਆ, ਸਭ ਨੇ ਇੰਨੇ ਕੈਂਡਲ ਮਾਰਚ ਕੀਤੇ, ਅੱਜ ਨਿਰਭੈ ਟੂ ਹੋ ਗਿਆ।
ਕੀ ਹੋਇਆ ਉਸ ਕੈਂਡਲ ਮਾਰਚ ਦਾ? ਕੀ ਕੈਂਡਲ ਮਾਰਚ ਆਪਾਂ ਇਹ ਸਾਰੀ ਜ਼ਿੰਦਗੀ ਆਪਾਂ ਕੈਂਡਲ ਮਾਰਚ ਹੀ ਕਰੀ ਜਾਂਦੇ ਹਾਂ? ਕਿਉਂ ਨਹੀਂ ਆਪਾਂ ਚੀਫ ਜਸਟਿਸ ਆਫ ਇੰਡੀਆ ਨੂੰ ਮਿਲਦੇ? ਆਪਾਂ ਪੰਜਾਬ ਦੀਆਂ ਲੇਡੀਜ਼ ਇੰਨੀਆਂ ਐਕਟਿਵ ਨੇ, ਆਪਾਂ ਇੱਕ ਗਰੁੱਪ ਬਣਾਈਏ ਤੇ ਆਪਾਂ ਚੀਫ ਜਸਟਿਸ ਆਫ ਇੰਡੀਆ ਨੂੰ, ਅੱਜ ਇਹ ਮੇਰੀ ਉਹ ਗੱਲ ਸੁਣ ਰਹੇ ਹੈ ਤਾਂ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗੀ ਕਿ ਕਾਨੂੰਨਾਂ ਦੇ ਵਿੱਚ ਸੰਸ਼ੋਧਨ ਕਰਨਾ ਬਹੁਤ ਜ਼ਰੂਰੀ ਹੈ ਤੇ ਕੁੜੀਆਂ ਨੂੰ ਇਨਸਾਫ ਮਿਲਣਾ ਬਹੁਤ ਜ਼ਰੂਰੀ ਹੈ, ਉਹਨਾਂ ਦੇ ਵਾਸਤੇ ਇੱਕ ਸੇਫ ਮਾਹੌਲ ਹੋਣਾ ਬਹੁਤ ਜ਼ਰੂਰੀ ਹੈ। ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਚੀਫ ਜਸਟਿਸ ਆਫ ਇੰਡੀਆ ਨੂੰ, ਲਾਅ ਇਨਫੋਰਸਮੈਂਟ ਏਜੰਸੀ ਨੂੰ, ਪ੍ਰਾਈਮ ਮਿਨਿਸਟਰ ਆਫ ਇੰਡੀਆ ਨੂੰ ਕਿ ਇਸ ਕਾਨੂੰਨਾਂ ਦੇ ਵਿੱਚ ਸੰਸ਼ੋਧਨ ਕੀਤਾ ਜਾਵੇ ਔਰ ਸਖਤ ਤੋਂ ਸਖਤ ਸਜ਼ਾ ਔਰ ਜਲਦ ਤੋਂ ਜਲਦ ਦਿੱਤੀ ਜਾਵੇ, ਤਾਂ ਕਿ ਜਿਹੜੇ ਹੋਰ ਇਨਸਾਨ ਇਹ ਗਲਤ ਕੰਮ ਕਰ ਰਹੇ ਹੈ ਉਹਨਾਂ ਦੀ ਰੂਹ ਕੰਬ ਜਾਵੇ ਇਹ ਕਰਨ ਲੱਗੇ ਔਰ ਕੁੜੀਆਂ ਵੀ ਸੇਫ ਹੋ ਕੇ ਉਸ ਮਾਹੌਲ ਦੇ ਵਿੱਚ ਘੁੰਮਣ। ਅੱਜ ਆਉਣ ਤੋਂ ਪਹਿਲਾਂ ਹੀ ਮੈਂ ਇੱਕ ਛੋਟਾ ਜਿਹਾ ਵੀਡੀਓ ਦੇਖ ਰਹੀ ਸੀ ਜਿਹਦੇ ਵਿੱਚ ਇਹ ਕਿਹਾ ਜਾ ਰਿਹਾ ਸੀਗਾ, बेटा छोटे कपड़े ना पहनो, बेटा स्लीवलेस मत पहनो, लड़के इसीलिए बिगड़ते हैं। क्यों लड़के बिगड़ते हैं? ਲੜਕੇ ਟੌਪਲੈਸ ਫਿਰਦੇ ਆ, ਲੜਕੇ ਸ਼ਾਰਟਸ ਪਾ ਕੇ ਫਿਰਦੇ ਆ, ਲੜਕਿਆਂ ਦਾ ਜਿੱਥਾ ਜਿੱਥੇ ਜੀ ਕਰਦਾ ਉੱਥੇ ਖੜ ਜਾਂਦੇ ਆ। ਤੇ ਆਪਾਂ ਲੜਕਿਆਂ ਦੀ ਮਾਨਸਿਕਤਾ ਕਿਉਂ ਨਹੀਂ ਸੁਧਾਰਦੇ? ਜੇ ਕੁੜੀਆਂ ਨੇ ਛੋਟੇ ਕੱਪੜੇ ਪਾਏ ਆ, ਉਹਨਾਂ ਨੂੰ ਕੱਪੜੇ ਪਾਉਣ ਦਾ ਹੱਕ ਨਹੀਂ ਹੈ? ਤੁਸੀਂ ਆਪਣੀ ਸੋਚ ਅੱਛੀ ਰੱਖੋ ਨਾ। ਤੁਸੀਂ ਸਿਰਫ ਇਹ ਦੇਖ ਕੇ ਵੀ ਜੇ ਉਹਨੇ ਛੋਟੇ ਕੱਪੜੇ ਪਾਏ ਤਾਂ ਤੁਸੀਂ ਕੁਝ ਵੀ ਲੜਕੀ ਦੇ ਕੈਰੈਕਟਰ ਤੇ ਚਲੇ ਜਾਓਗੇ ਜਾਂ ਲੜਕੀ ਦੇ ਉੱਪਰ ਅਟੈਕ ਕਰ ਦੋਗੇ ਜਾਂ ਲੜਕੀ ਨੂੰ ਸਮਝੋਗੇ ਵੀ ਇਹ ਕੈਰੈਕਟਰ ਦੀ ਕੁੜੀ ਠੀਕ ਨਹੀਂ ਹੈ। ਤੁਹਾਨੂੰ ਤਾਂ ਕਿਸੇ ਨੇ ਰਾਈਟ ਨਹੀਂ ਦਿੱਤਾ ਤੁਸੀਂ ਕਿਸੇ ਦੇ ਉੱਪਰ ਵੀ ਕੋਈ ਟਿੱਪਣੀ ਕਰੋ।
ਰਿੰਪੀ ਮੈਮ, ਮੈਮ ਨੇ ਫਿਰ ਉਹੀ ਗੱਲ ਦੁਹਰਾਈ ਹੈਗੀ ਹੈ ਕਿ ਕਾਨੂੰਨ ਜਿਹੜੇ ਹੈਗੇ ਨੇ ਉਹ ਸਖਤ ਹੋਣੇ ਚਾਹੀਦੇ ਨੇ। ਤੁਹਾਨੂੰ ਕੀ ਲੱਗਦਾ ਹੈਗਾ ਕਿ ਵਾਕਈ ਇਹ ਕਾਂਡ ਤੋਂ ਬਾਅਦ ਕੋਈ ਸਖਤੀ ਕੀਤੀ ਜਾਊਗੀ ਜਾਂ ਨਹੀਂ ਕੀਤੀ ਜਾਊਗੀ?
ਜਿਸ ਤੋਂ ਜਿਸ ਤਰ੍ਹਾਂ ਕਿ ਅੱਜ ਤੱਕ ਤਾਂ ਮੈਨੂੰ ਹਾਲੇ ਤੱਕ ਤਾਂ ਕੁਝ ਨਹੀਂ ਦਿਖ ਰਿਹਾ ਵਾ। ਜੇ ਸਖਤੀ ਕੀਤੀ ਜਾਂਦੀ ਤਾਂ ਮੈਨੂੰ ਲੱਗਦਾ ਕਿ ਬਹੁਤ ਤਰੀਕੇ ਨਾਲ ਸਾਰਾ ਕੁਝ ਹੋ ਜਾਣਾ ਸੀਗਾ, ਤੇ ਹਾਲੇ ਤੱਕ ਤਾਂ ਦਿਖ ਨਹੀਂ ਰਿਹਾ, ਪਰ ਸਖਤੀ ਕਰਨੀ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਮੈਡਮ ਨੇ ਕਿਹਾ, ਮੈਂ ਵੀ ਤੁਹਾਨੂੰ ਗੱਲ ਸੁਣਾਈ ਆ, ਮੈਡਮ ਵੀ ਕਹਿ ਰਿਹਾ ਬੱਚਿਆਂ ਨੂੰ, ਮੈਂ ਵੀ ਸਪੈਸ਼ਲੀ ਮੇਰੇ ਬੇਟੇ ਹੀ ਆ, ਮੈਂ ਆਪਦੇ ਬੇਟਿਆਂ ਨੂੰ ਵੀ ਜ਼ਰੂਰ ਇਹ ਗੱਲ ਸਮਝਾਉਣੀ ਆ। ਮੈਂ ਆਪਦੇ ਜਿਸ ਤਰ੍ਹਾਂ ਮੈਡਮ ਕਹਿ ਰਹੇ ਆ ਕਿ ਮੈਂ ਆਪਦੀ ਬੇਟੀ ਦਾ ਧਿਆਨ ਰੱਖਦੀ, ਦਸ ਪੰਦਰਾਂ ਮਿੰਟ ਲੇਟ ਹੋ ਜੇ ਤਾਂ ਮੈਂ ਵੀ, ਚਾਹੇ ਮੈਂ ਵਰਕਰ ਆ, ਉੱਥੋਂ ਵੀ ਬਹਿ ਕੇ ਮੈਂ ਚਾਹੇ ਦੂਰ ਵੀ ਮੇਰੀ ਡਿਊਟੀ ਕਿਤੇ ਲੱਗੀ ਹੋਵੇ, ਉੱਥੋਂ ਵੀ ਬੈਠ ਕੇ ਮੈਂ ਬੇਟਿਆਂ ਦਾ ਹਰ ਪਲ ਦਾ ਧਿਆਨ ਰੱਖਦੀ ਆ। ਆਪਾਂ ਨੂੰ ਕਾਨੂੰਨ ਦੇ ਨਾਲ ਨਾਲ, ਕਾਨੂੰਨ ਕਿਹਨੇ ਬਣਾਏ? ਆਪਾਂ ਲੋਕਾਂ ਦੇ ਬਣਾਏ ਹੁੰਦੇ ਆ ਨਾ। ਤੇ ਮੈਂ ਚਾਹੁੰਦੀ ਆ ਵੀ ਘਰ ਤੋਂ ਹੀ ਆਪਾਂ ਸਟਾਰਟ ਕਰ ਲਈਏ, ਘਰ ਤੋਂ ਹੀ ਆਪਾਂ ਸਾਰੇ ਇਹ ਸਮਝਾਉਣਾ ਸ਼ੁਰੂ ਕਰ ਦਈਏ ਆਪਦੇ ਬੱਚਿਆਂ ਨੂੰ। ਮਾਵਾਂ ਨੂੰ ਹੁਣ ਵੱਧ ਤੋਂ ਵੱਧ ਇਹ ਟਾਈਮ ਦੇਣਾ ਪੈਣਾ ਵਾ ਆਪਦੇ ਬੱਚਿਆਂ ਨੂੰ। ਛੋਟੇ ਬੱਚਿਆਂ ਤੋਂ ਹੀ ਆਪਾਂ ਇਹ ਪਹਿਲਾਂ ਹੀ ਸਮਝਾ ਦਈਏ ਕਿ ਇਸ ਤਰ੍ਹਾਂ ਦੀਆਂ ਹਰਕਤਾਂ ਕਰਨ ਨਾਲ, ਸਭ ਤੋਂ ਵੱਡੀ ਗੱਲ ਤਾਂ ਕਾਨੂੰਨ ਤੋਂ ਵੀ ਜ਼ਿਆਦਾ ਸਭ ਤੋਂ ਵੱਡੀ ਗੱਲ ਇਹ ਕਿ ਸਜ਼ਾ, ਬਸ ਸਜ਼ਾ ਜੇ ਕਾਨੂੰਨ 'ਚ ਪਾਸ ਹੋਊਗੀ ਤਾਂ ਹੀ ਇਹ ਸਾਰਾ ਕੁਝ ਹੋ ਸਕਦਾ ਵਾ। ਸਜ਼ਾ ਮਿਲਣੀ ਬਹੁਤ ਜ਼ਿਆਦਾ ਜ਼ਰੂਰੀ ਆ। ਜਿਸ ਤਰ੍ਹਾਂ ਕਿ ਅੱਗੇ ਪਹਿਲਾਂ ਆਪਾਂ ਸੁਣਦੇ ਹੁੰਦੇ ਸੀਗੇ, ਤੇ ਮੇਰੇ ਹਿਸਾਬ ਨਾਲ ਤਾਂ ਸਜ਼ਾ ਹੀ ਮਿਲਣੀ ਚਾਹੀਦੀ, ਤੇ ਇਸ ਲਈ ਕਾਨੂੰਨ ਬਣਾਉਣੇ ਬਹੁਤ ਜ਼ਿਆਦਾ ਜ਼ਰੂਰੀ ਆ।
ਅਹ ਆਖਰੀ ਸਵਾਲ ਮੇਰਾ ਤੁਹਾਡੇ ਤੋਂ, ਅਹ ਤੁਸੀਂ ਹੁਣੇ ਗੱਲ ਕੀਤੀ ਸੀਗੀ ਕਿ ਅਹ ਇੱਕ ਪਾਸੇ ਸਾਡੀਆਂ ਸਰਕਾਰਾਂ ਬਹੁਤ ਕਹਿ ਰਹੀਆਂ ਜੀ ਅਸੀਂ ਬੱਚਿਆਂ ਨੂੰ ਵਿਦੇਸ਼ ਜਾਣ ਤੋਂ ਰੋਕਣਾ, ਪਰ ਜਿਹੜੀ ਤੁਸੀਂ ਗੱਲ ਕੀਤੀ ਹੈਗੀ ਹੈ ਕਿ ਸਾਡੀਆਂ ਬੱਚੀਆਂ ਸੇਫ ਨਹੀਂ ਹੈਗੀਆਂ, ਅਸੀਂ ਇਸ ਕਰਕੇ ਵਿਦੇਸ਼ ਭੇਜਦੇ ਹੈਗੇ ਹਾਂ।
ਜੀ। ਜੀ, ਜੀ।
ਤੁਹਾਨੂੰ ਲੱਗਦਾ ਹੈ ਵੀ ਵਿਦੇਸ਼ ਦੇ ਵਿੱਚ ਬੱਚੀਆਂ ਸੇਫ ਰਹਿਣਗੀਆਂ?
ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਇਹ ਮੇਰਾ ਡਿਸੀਜਨ ਨਹੀਂ ਸੀਗਾ, ਉਹਦਾ ਖੁਦ ਦਾ ਸੀ। ਸਾਢੇ ਬਾਰਾਂ ਸਾਲ ਦਾ ਬੱਚਾ ਆਪਦੇ ਆਪ ਨੂੰ ਅਨਸੇਫ ਫੀਲ ਕਰ ਰਿਹਾ, ਇਸ ਲਈ ਉਹ ਡਿਸੀਜਨ ਲੈਣ ਲਈ ਮਤਲਬ ਕਾਹਲਾ ਹੋਇਆ ਹੋਇਆ ਵੀ ਕਦੋਂ ਮੇਰੀ ਸਟੱਡੀ ਕੰਪਲੀਟ ਹੋਵੇ, ਵੀ ਕਦੋਂ ਮੈਂ ਇੱਕ ਸੇਫ ਮਾਹੌਲ 'ਚ ਜਾਵਾਂ। ਮੈਂ ਉਹ ਕਹਿ ਰਹੀ ਹਾਂ ਵੀ ਸਰਕਾਰਾਂ ਇਸ ਤਰ੍ਹਾਂ ਦੇ ਮਾਹੌਲ ਸਿਰਜ ਰਹੀਆਂ ਆ, ਇਸ ਤਰ੍ਹਾਂ ਦਾ ਮਾਹੌਲ ਦੇ ਰਹੀਆਂ ਕਿ ਸਾਨੂੰ ਬੇਬਸ ਕਰ ਰਹੀਆਂ। ਅਸੀਂ ਸਰਕਾਰਾਂ ਦੇ ਝੰਬੇ ਇੱਥੋਂ ਮੂਵ ਕਰ ਰਹੇ ਹਾਂ ਬੱਚਿਆਂ ਨੂੰ। ਸਾਡਾ ਜੀ ਨਹੀਂ ਕਰਦਾਗਾ ਕਿ ਆਪਦਾ ਦੇਸ਼, ਆਪਦੀ ਮਿੱਟੀ ਛੱਡਣ ਨੂੰ ਕਿਹਦਾ ਜੀ ਕਰਦਾ, ਪਰ ਇੱਕ ਖੂਬਸੂਰਤ ਮਾਹੌਲ ਹੋਵੇ। ਜਿੱਥੇ ਮੈਂ ਸੇਫ ਹੀ ਨਹੀਂ, ਮੈਂ ਉਸ ਤੋਂ ਇਲਾਵਾ ਕੀ ਗੱਲ ਸੋਚ ਜੂ? ਮੈਂ ਆਪਣੇ ਦੇਸ਼ ਦੀ ਤਰੱਕੀ ਦੇ ਵਿੱਚ ਕੀ ਯੋਗਦਾਨ ਪਾ ਦੂੰ ਜਿੱਥੇ ਮੈਂ ਸੇਫ ਹੀ ਨਹੀਂ ਹੈਗੀ? ਸੋ ਸਾਨੂੰ ਮੁੜ ਘੁੜ ਉੱਥੇ ਹੀ ਲਿਆ ਕੇ ਖੜਾ ਕਰ ਦਿੱਤਾ ਜਾਂਦਾ।
ਸੋ ਅੱਜ ਦੇ ਟਾਕ ਸ਼ੋਅ ਦੇ ਵਿੱਚ ਅਸੀਂ ਵਿਚਾਰ ਕਰ ਰਹੇ ਸੀ ਕਿ ਵੀ ਕੀ ਹੋਣਾ ਚਾਹੀਦਾ ਹੈ, ਕਾਨੂੰਨ ਸਖਤ ਹੋਣੇ ਚਾਹੀਦੇ ਨੇ ਔਰ ਸਰਕਾਰਾਂ ਦਾ ਦਾਅਵਾ ਇਹ ਬਹੁਤ ਝੂਠਾ ਸਾਬਤ ਹੋ ਜਾਏਗਾ ਕਿ ਅਸੀਂ ਬੱਚਿਆਂ ਨੂੰ ਵਿਦੇਸ਼ ਜਾਣ ਤੋਂ ਰੋਕ ਰਹੇ ਹਾਂ, ਕਿਉਂਕਿ ਬੱਚੇ ਜਿਹੜੇ ਹੈਗੇ ਨੇ ਹੁਣ ਖੁਦ ਹੀ ਆਪਣੇ ਆਪ ਨੂੰ ਸੇਫ ਨਹੀਂ ਸਮਝ ਰਹੇ ਔਰ ਇਸ ਕਰਕੇ ਉਹ ਖੁਦ ਜਿਹੜਾ ਹੈਗਾ ਵਿਦੇਸ਼ਾਂ ਦੇ ਵਿੱਚ ਜਾਣਾ ਚਾਹੁੰਦੇ ਨੇ। ਹੁਣ ਦੇਖਣਾ ਹੋਵੇਗਾ ਕਿ ਜਿਸ ਤਰੀਕੇ ਨਾਲ ਭਾਵਨਾ ਮੈਮ ਨੇ ਦੱਸਿਆ ਕਿ ਬੱਤੀ ਸਾਲਾਂ ਦੇ ਬਾਅਦ ਜਿਹੜਾ ਹੈਗਾ ਅੱਜ ਇੱਕ ਇਨਸਾਫ ਮਿਲਿਆ ਔਰ ਰਿੰਪੀ ਮੈਮ ਨੇ ਦੱਸਿਆ ਕਿ ਕਾਨੂੰਨ ਸਖਤ ਹੋਣੇ ਚਾਹੀਦੇ ਨੇ ਔਰ ਸਭ ਤੋਂ ਵੱਡੀ ਜਿਹੜੀ ਕਹਾਣੀ ਦੱਸੀ ਹੈਗੀ ਹੈ ਜਸ ਮੈਮ ਨੇ, ਉਹਨਾਂ ਨੇ ਖੁਦ ਆਪਣੇ ਬੱਚੇ ਦੀ, ਉਹਨਾਂ ਦੀ ਲੜਕੀ ਜਿਹੜੀ ਕਿ ਸਾਢੇ ਬਾਰਾਂ ਸਾਲ ਦੀ, ਉਹਨੇ ਆਪਣਾ ਐਕਸਪੀਰੀਅੰਸ ਦੱਸਿਆ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਸਾਡੇ ਦੇਸ਼ ਦੇ ਵਿੱਚ ਇਹੋ ਜਿਹੇ ਕਾਂਡ ਹੋਰ ਹੁੰਦੇ ਰਹਿਣਗੇ ਜਾਂ ਕੋਈ ਸਖਤ ਕਾਨੂੰਨ ਬਣਾਇਆ ਜਾਵੇਗਾ।